ਪੰਜਾਬ ਵਿੱਚ ਭਾਰੀ ਬਾਰਿਸ਼ ਪੈਣ ਨਾਲ ਜਿੱਥੇ ਲੋਕ ਪਰੇਸ਼ਾਨ ਨੇ, ਉੱਥੇ ਹੀ ਕਿਸਾਨਾਂ ਦਾ ਵੀ ਬੁਰਾ ਹਾਲ ਹੁੰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਮੀਂਹ ਨਾਲ ਫਸਲ ਹੈ ਜਿਹੜੀ ਬੁਰੀ ਤਰ੍ਹਾਂ ਨਾਲ ਖਰਾਬ ਹੋ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਖੇਤੀਬਾੜੀ ਵਿਭਾਗ ਦੇ ਮਾਹਿਰ ਡਾਕਟਰਾਂ ਦਾ ਕਹਿਣਾ ਹੈ ਕਿ ਬਠਿੰਡਾ ਦੇ ਵਿੱਚ ਦੋ ਪਿੰਡ ਐਸੇ ਨੇ ਜਿਨ੍ਹਾਂ ਵਿੱਚ ਭਾਰੀ ਨੁਕਸਾਨ ਹੋਇਆ ਹੈ। ਝੋਨਾ ਹੀ ਨਹੀਂ ਬਲਕਿ ਨਰਮੇ ਦਾ ਵੀ ਨੁਕਸਾਨ ਹੋਇਆ ਹੈ, ਕਿਉਂਕਿ ਇਸ ਪਾਸੇ ਉੱਚੇ ਥਾਵਾਂ ਤੋਂ ਪਾਣੀ ਥੱਲੇ ਆਇਆ ਹੈ, ਕਿਉਂਕਿ ਇਹ ਨੀਵਾਂ ਸਥਾਨ ਹੈ, ਜਿਸ ਕਰਕੇ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ।
ਇਹ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਇਹਦੇ 'ਚ ਹੈ ਕਿ ਜਿਹੜੀ ਤਾਂ ਹੁਣ ਆ ਪਿਛਲੇ 2-3 ਦਿਨਾਂ ਦੇ ਵਿੱਚ ਬਰਸਾਤ ਹੋਈ ਹੈ, ਇਹ ਟਿਕਵੀਂ ਬਰਸਾਤ ਹੋਈ ਹੈ, ਕੋਈ ਜ਼ਿਆਦਾ ਆਪਾਂ ਇਹ ਨਹੀਂ ਕਹਿ ਸਕਦੇ ਬਹੁਤ ਭਾਰੀ ਬਰਸਾਤ ਕਿਤੇ ਕਿਸੇ ਪਾਸੇ ਹੋ ਗਈ ਹੋਵੇ, ਤਾਂ ਅਜੇ ਤੱਕ ਰਿਪੋਰਟ ਨਹੀਂ ਹੋਈ। ਅਤੇ ਇਹਦਾ ਤਾਂ ਜੇ ਅਜੇ ਤੱਕ ਦੇਖਿਆ ਜਾਵੇ ਤਾਂ ਫਸਲਾਂ 'ਤੇ ਇਹਦਾ ਫਾਇਦਾ ਹੀ ਹੈ, ਕਿਉਂਕਿ ਜਿੱਥੇ ਝੋਨੇ ਦੇ ਵਿੱਚ ਵੀ ਪਾਣੀ ਮਾੜੇ ਸੀਗੇ, ਜਿੱਥੇ ਮਤਲਬ ਕਿ ਉੱਥੇ ਲੂਣਾ ਪਾਣੀ ਸੀ, ਉਹ ਫਸਲ 'ਤੇ ਉਹਦਾ ਪ੍ਰਭਾਵ ਮਾੜਾ ਪੈ ਰਿਹਾ ਸੀ, ਉੱਥੇ ਆ ਬਰਸਾਤ ਦੇ ਜਿਹੜੀ ਉਹਦੇ ਲਈ ਵਧੀਆ ਵਰਦਾਨ ਸਾਬਤ ਹੋਊ। ਇਸੇ ਤਰ੍ਹਾਂ ਨਰਮੇ 'ਤੇ ਵੀ ਜਿਵੇਂ ਕਈ ਥਾਵਾਂ 'ਤੇ ਆਪਣਾ ਜਿਹੜਾ ਹੈਗਾ ਚਿੱਟੀ ਮੱਖੀ, ਭਾਵੇਂ ਕਿ ਉਹ ETL level ਤੋਂ ਥੱਲੇ ਹੈ, ਉਹ ਦਿਖਾਈ ਦੇ ਰਹੀ ਸੀ, ਜਾਂ ਹਰੇ ਤੇਲੇ ਦਾ ਵੀ ਕਈ ਥਾਵਾਂ 'ਤੇ ਹਮਲਾ ਕਿਤੇ ਕਿਤੇ ਦਿਖਾਈ ਦੇ ਰਿਹਾ ਸੀ ਨਰਮੇ 'ਤੇ, ਹਰਾ ਤੇਲਾ ਵੀ। ਅਤੇ ਉਹ ਇਹ ਬਰਸਾਤ ਦੇ ਨਾਲ ਜਿਹੜਾ ਹੈਗਾ ਉਹਦਾ ਹਮਲਾ ਵੀ ਜਿਹੜਾ ਹੈਗਾ, ਹੁਣੇ ਅਸੀਂ ਫੀਲਡ ਦੇ ਵਿੱਚ ਜਾ ਕੇ ਆਏ ਹਾਂ, ਘੱਟ ਹੋਇਆ ਜਾਪਦਾ। ਅਤੇ ਇਹਨਾਂ ਫਸਲਾਂ ਵਾਸਤੇ ਤਾਂ ਅਜੇ ਤੱਕ ਤਾਂ ਇਹਦਾ ਫਾਇਦਾ ਹੀ ਹੈ, ਮਤਲਬ ਫਸਲ ਦਾ ਕੋਈ ਨੁਕਸਾਨ ਨਹੀਂ ਦਿਖ ਰਿਹਾ। ਹਾਂ, ਜਿਹੜਾ ਕੁਝ ਦਿਨ ਪਹਿਲਾਂ ਮਤਲਬ ਜਿਹੜੀ ਬਰਸਾਤ ਹੋਈ ਸੀ ਤਾਂ ਉਦੋਂ ਇਹ ਸੀਗਾ ਕਿ ਉਹ ਕਈ ਥਾਵਾਂ 'ਤੇ ਟੁੱਟਵੀਂ ਅਤੇ ਭਾਰੀ ਬਰਸਾਤ ਹੋਈ ਅਤੇ ਉਹ ਜਿਹੜੇ ਨੀਵੇਂ ਵਾਹਣ ਸੀ, ਕਿਉਂਕਿ ਕਈ ਪਿੰਡਾਂ ਦੇ ਵਿੱਚ ਜਿਹੜੀ ਟੋਪੋਗ੍ਰਾਫੀ ਇਸ ਤਰ੍ਹਾਂ ਦੀ ਵੀ ਉੱਚੇ ਨੀਵੇਂ ਵਾਹਣ ਨੇ, ਉਹ ਉੱਚੇ ਜਿਹੜਾ ਥਾਵਾਂ ਤੋਂ ਪਾਣੀ ਜਿਹੜੇ ਨੀਵੇਂ ਥਾਵਾਂ ਵਾਲੇ ਪਾਸੇ ਖੜ੍ਹਾ ਹੋ ਜਾਂਦਾ। ਉਹੋ ਜਿਹੇ ਥਾਵਾਂ 'ਤੇ ਕਈ ਥਾਵਾਂ 'ਤੇ ਜਿਹੜਾ ਹੈਗਾ ਨਰਮਾ ਵੀ ਪ੍ਰਭਾਵਿਤ ਹੋਇਆ ਪਾਣੀ ਖੜ੍ਹਨ ਕਰਕੇ, ਅਤੇ ਝੋਨਾ ਵੀ ਜਿਹੜਾ ਮਤਲਬ ਸੱਜਰਾ ਝੋਨਾ ਲੱਗਿਆ ਸੀਗਾ ਉਹਨਾਂ ਦਿਨਾਂ ਦੇ ਵਿੱਚ ਵੀ, ਉਹ ਵੀ ਡੁੱਬ ਕੇ, ਜਿਵੇਂ ਆਪਣੇ ਆਹ ਗੱਲ ਕਰੀਏ ਇੱਧਰ ਬੀੜ ਬਹਿਮਣ ਦੀ ਵੀ ਰਿਪੋਰਟ ਹੋਈ ਸੀ, ਅਸੀਂ ਦੇਖਿਆ ਉਹ ਉੱਥੇ ਕਿਸਾਨਾਂ ਨੂੰ ਜਿਹੜਾ ਹੈਗਾ ਦੁਬਾਰਾ ਤੋਂ ਝੋਨਾ ਉਹ ਲਾਉਣਾ ਪਿਆ, ਜਿਹੜਾ ਨੀਵੇਂ ਖੇਤਾਂ ਦੇ ਵਿੱਚ ਪਾਣੀ ਦੇ ਨਾਲ ਡੁੱਬ ਗਿਆ ਸੀ। ਪਰ ਜਿਹੜੀ ਆਹ ਹੁਣ 2-3 ਦਿਨਾਂ ਤੋਂ ਬਰਸਾਤ ਹੋਈ ਹੈ, ਇਹਦਾ ਫਾਇਦਾ ਹੀ ਹੋਇਆ। ਪਰ ਜਿਵੇਂ ਦੇਖੀਏ, ਝਾਤੀ ਮਾਰ ਕੇ, ਜਿਹੜੀ ਮੌਸਮ ਵਿਭਾਗ ਦੀ ਜਿਹੜੀ ਹੁਣ ਰਿਪੋਰਟ ਆ ਰਹੀ ਹੈ, ਉਹਨਾਂ ਦੀ ਫੋਰਕਾਸਟਿੰਗ ਹੈ ਕਿ ਆਉਣ ਵਾਲੇ 3-4 ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਟੁੱਟਵੀਂ ਜਿਹੜੀ ਹੈਗੀ ਭਾਰੀ ਵਰਖਾ ਹੋ ਸਕਦੀ ਹੈ, ਅਤੇ ਉਹਦਾ ਜਿਹੜਾ ਜੇ ਭਾਰੀ ਵਰਖਾ ਹੋ ਜਾਂਦੀ ਹੈ ਅਤੇ ਉਹਦਾ ਜ਼ਰੂਰ ਪਾਣੀ ਖੜ੍ਹਨ ਦੇ ਨਾਲ ਜਿਹੜਾ ਫਸਲਾਂ 'ਤੇ ਉਹਦਾ ਪ੍ਰਭਾਵ ਆਊਗਾ। ਜਿਵੇਂ ਜੇ ਅਸੀਂ ਗੱਲ ਕਰੀਏ ਨਰਮੇ ਦੀ, ਕਿ ਨਰਮੇ ਦੇ ਵਿੱਚ ਜੇ ਪਾਣੀ ਖੜ੍ਹ ਜਾਂਦਾ ਅਤੇ ਨਰਮਾ ਜ਼ਿਆਦਾ ਦੇਰ ਖੜ੍ਹਿਆ ਪਾਣੀ ਸਹਾਰ ਨਹੀਂ ਸਕਦਾ ਅਤੇ ਉਹ ਜਿਹੜਾ ਨਰਮਾ ਉਹ ਮਰ ਜਾਂਦਾ।
ਅਤੇ ਉਹਦੀ ਜਿਹੜੀ ਹੈਗੀ ਆ ਜ਼ਿਆਦਾ ਪਾਣੀ ਖੜ੍ਹਨ ਕਰਕੇ ਉਹਦਾ ਵਾਧਾ ਰੁਕ ਜਾਂਦਾ ਔਰ ਜਿਹੜੀ ਜਾਂ ਲਗਾਤਾਰ ਜੇ ਝੜੀ ਲੱਗੀ ਰਹਿੰਦੀ ਹੈ ਅਤੇ ਨਰਮਾ ਜਿਹੜਾ ਉਹ ਜਿਹੜਾ ਨਵਾਂ ਫਲਾਕਾ ਵੀ ਛੱਡ ਜਾਂਦਾ। ਅਤੇ ਇਸ ਕਰਕੇ ਅਸੀਂ ਕਿਸਾਨਾਂ ਨੂੰ ਸਲਾਹ ਦਿੰਦੇ ਹਾਂ ਕਿ ਆਹ ਜਿਹੜਾ ਹੁਣ ਹਾਈ ਅਲਰਟ ਨੂੰ ਦੇਖਦੇ ਹੋਏ ਜਿਵੇਂ ਕਈ ਥਾਵਾਂ 'ਤੇ ਜਿਹੜੀ ਭਾਰੀ ਟੁੱਟਵੀਂ ਬਰਸਾਤ ਹੋਣੀ ਹੈ ਅਤੇ ਜਿਹੜਾ ਪਾਣੀ ਆ ਉਹ ਫਸਲ ਨੂੰ ਜਿਹੜਾ ਰੋਕ ਲਿਆ ਜਾਵੇ, ਨਾ ਲਾਇਆ ਜਾਵੇ। ਇਸੇ ਤਰ੍ਹਾਂ ਹੀ ਝੋਨੇ 'ਤੇ ਹੈ, ਜਿਵੇਂ ਜਿਹੜੇ ਪਛੇਤਾ ਕਿਸੇ ਨੇ ਮੂੰਗੀ ਵਾਲੇ ਥਾਂ 'ਤੇ ਜਾਂ ਇਹਦੀ ਜਿਹੜੀ ਮੱਕੀ ਵਾਲੇ ਥਾਂ 'ਤੇ ਜਿਹੜਾ ਝੋਨਾ ਲਾਇਆ ਲੋਕਾਂ ਨੇ ਆਹ ਹੁਣੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਾਂ ਲਾ ਰਹੇ ਨੇ, ਉਹ ਵੀ ਜੇ ਭਾਰੀ ਬਰਸਾਤ ਹੋਏ ਤਾਂ ਉਹਦੇ ਵੀ ਡੁੱਬਣ ਦਾ ਖਦਸ਼ਾ ਹੈ, ਉਹ ਵੀ ਦੁਬਾਰਾ ਲਾਉਣਾ ਪੈ ਸਕਦਾ। ਜੇ ਦੁਬਾਰਾ ਲਾਉਣਾ ਪਿਆ ਤਾਂ ਉਹਦਾ ਵੈਸੇ ਸਮਾਂ ਨਿਕਲ ਜਾਣਾ ਅਤੇ ਉਹਦਾ ਕੋਈ ਬਹੁਤਾ ਲਾਹਾ ਨਹੀਂ ਮਿਲਣਾ, ਇਹ ਹੈ ਕਿਉਂਕਿ ਸਮਾਂ ਨਿਕਲ ਜਾਣਾ ਉਹਦਾ ਲਵਾਈ ਦਾ।
ਕਹਿਣ ਤੋਂ ਭਾਵ ਕਿ ਕਿਸਾਨ ਗੇੜਾ ਮਾਰਦੇ ਰਹਿਣ।
ਕਿਸਾਨ ਗੇੜਾ ਵੀ ਮਾਰਦੇ ਰਹਿਣ ਅਤੇ ਕਿਸਾਨ ਭਰਾਵਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਆਉਣ ਵਾਲੇ ਜਿਹੜਾ ਹੈਗਾ ਆਪਣੇ ਆਹ ਦੇਖਿਆ ਜਾਵੇ ਜਿਵੇਂ 2 ਤਰੀਕ ਹੈ, 3, 4 ਤਰੀਕ ਤੱਕ ਜਿਹੜਾ ਭਾਰੀ ਵਰਖਾ ਹੈ ਟੁੱਟਵੇਂ ਥਾਵਾਂ 'ਤੇ ਹੋ ਸਕਦੀ ਹੈ। ਅਤੇ ਕਿਸਾਨ ਭਰਾਵੋ, ਇਹੀ ਆਪ ਜੀ ਨੂੰ ਬੇਨਤੀ ਹੈ ਕਿ ਜਿਹੜੀਆਂ ਫਸਲਾਂ ਨੂੰ ਪਾਣੀ ਹਲੇ ਬਰਸਾਤ ਨੂੰ ਦੇਖ ਲਿਆ ਜਾਵੇ, ਨਾ ਲਾਇਆ ਜਾਵੇ, ਕਿਉਂਕਿ ਜੇ ਆਪਾਂ ਬਰਸਾਤ ਪਹਿਲਾਂ ਹੀ ਉਹਨੂੰ ਪਾਣੀ ਲਾ ਤਾ, ਉੱਤੋਂ ਭਾਰੀ ਬਰਸਾਤ ਹੋ ਗਈ ਤਾਂ ਪਾਣੀ ਖੜ੍ਹਨ ਕਰਕੇ ਨੁਕਸਾਨ ਹੋਣ ਦਾ ਡਰ ਹੈ।
ਸਰ, ਸਬਜ਼ੀਆਂ ਨੂੰ ਵੀ ਕਿਸੇ ਤਰ੍ਹਾਂ ਨੁਕਸਾਨ ਹੋਇਆ ਹੈਗਾ?
ਹਾਂ, ਸਬਜ਼ੀਆਂ ਵੀ ਜਿਹੜੀਆਂ ਵੇਲਾਂ ਵਾਲੀਆਂ ਥੱਲੇ ਵਿਛਣ ਵਾਲੀਆਂ ਸਬਜ਼ੀਆਂ ਨੇ ਅਤੇ ਉਹ ਵੀ ਪਾਣੀ 'ਚ ਡੁੱਬਣ ਕਰਕੇ ਨੁਕਸਾਨ ਹੁੰਦਾ, ਵੇਲਾਂ ਦਾ ਨੁਕਸਾਨ ਹੁੰਦਾ। ਲਗਾਤਾਰ ਪਾਣੀ ਖੜ੍ਹਨ ਦੇ ਨਾਲ ਜਿਹੜੀਆਂ ਹੈਗੀਆਂ ਉਹ ਮਤਲਬ ਕਿ ਜਿਹੜੀਆਂ ਸਬਜ਼ੀਆਂ ਉਹ ਵੀ ਮਰ ਜਾਂਦੀਆਂ
Thank you.
ਜੀ।